ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Canada pension plan programme ਯਾਨੀ ਕਿ CPP 2025 ਭੁਗਤਾਨ ਦੇ ਵਿੱਚ ਵਾਧਾ, CPP ਵਾਧਾ ਯੋਜਨਾ ਦੇ ਪੜਾਵ 2 ਦੀ ਨਿਰੰਤਰਤਾ ਅਤੇ CPP ਨਿਵੇਸ਼ ਬੋਰਡ ਦੁਆਰਾ ਹਾਲ ਹੀ ਦੇ ਵਿੱਚ ਕੀਤੇ ਗਏ ਮਹੱਤਵਪੂਰਨ ਨਿਵੇਸ਼ ਨੇ। ਵੱਧ ਤੋਂ ਵੱਧ ਮਾਸਿਕ ਭੁਗਤਾਨ ਵਾਧੇ ਦੀ ਗੱਲ ਕਰੀਏ ਤਾਂ 2025 ਦੇ ਵਿੱਚ 65 ਸਾਲ ਦੀ ਉਮਰ ਦੇ ਨਵੇਂ ਪ੍ਰਾਪਤਕਰਤਾਵਾਂ ਦੇ ਲਈ ਵੱਧ ਤੋਂ ਵੱਧ CPP retirement ਭੁਗਤਾਨ ਲਗਭਗ $1433 ਪ੍ਰਤੀ ਮਹੀਨਾ ਹੋ ਗਿਆ। ਇੱਕ ਵਿਅਕਤੀ ਨੂੰ ਅਸਲ ਰਕਮ ਪ੍ਰਾਪਤ ਹੁੰਦੀ ਹੈ ਜੋ ਉਹਨਾਂ ਦੇ ਯੋਗਦਾਨ ਇਤਿਹਾਸ, ਕਮਾਈਆਂ ਅਤੇ ਉਹਨਾਂ ਦੁਆਰਾ ਲਾਭ ਪ੍ਰਾਪਤ ਕਰਨ ਦੀ ਉਮਰ ਤੇ ਨਿਰਭਰ ਕਰਦੀ ਹੈ।
CPP ਦਾ ਬਹੁ ਸਾਲਾ ਵਾਧਾ ਜਾਰੀ ਹੈ। ਦੂਜੀ ਕਮਾਈ ਦੀ ਸੀਮਾ CPP 2 ਪੂਰੀ ਤਰ੍ਹਾਂ ਪ੍ਰਭਾਵੀ ਹੈ। 2025 ਦੇ ਲਈ ਉਹਨਾਂ ਵਿਅਕਤੀਆਂ ਦੇ ਲਈ ਯੋਗ ਕਮਾਈ ਉੱਤੇ ਇੱਕ ਸੀਮਾ ਲਾਗੂ ਕੀਤੀ ਗਈ ਹੈ ਜਿਨ੍ਹਾਂ ਦੀਆਂ ਤਨਖਾਹਾਂ ਵੱਧ ਤੋਂ ਵੱਧ ਪੈਨਸ਼ਨ ਯੋਗ ਕਮਾਈ ਤੋਂ ਵੱਧ ਨੇ। ਇਹ ਉੱਚ ਆਮਦਨ ਵਾਲੇ ਲੋਕਾਂ ਨੂੰ ਵਧੇਰੇ ਯੋਗਦਾਨ ਪਾਉਣ ਅਤੇ ਅਨੁਪਾਤਕ ਤੌਰ ਉੱਤੇ ਉੱਚ ਭਵਿੱਖੀ ਲਾਭ ਪ੍ਰਾਪਤ ਕਰਨ ਦੀ ਆਗਿਆ ਦਿੰਦਾ ਹੈ, ਜਿਸ ਦਾ ਅੰਤਿਮ ਟੀਚਾ 2024 ਤੱਕ ਆਮਦਨ ਬਦਲੀ ਦਰ ਨੂੰ 25% ਤੋਂ ਵਧਾ ਕੇ 33.33% ਕਰਨਾ ਹੈ। ਬੱਚਿਆਂ ਦੇ ਲਈ ਲਾਭਾਂ ਦੇ ਵਿੱਚ ਬਦਲਾਵ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵਿਦਿਆਰਥੀਆਂ ਦੇ ਲਈ ਨਵੇਂ ਪ੍ਰਬੰਧ ਪੇਸ਼ ਕੀਤੇ ਗਏ ਨੇ ਜਿਨ੍ਹਾਂ ਦੇ ਮ੍ਰਿਤਕ ਜਾਂ ਅਪਾਹਜ ਮਾਪੇ ਸੀ, ਜਿਨ੍ਹਾਂ ਨੇ CPP ਦੇ ਵਿੱਚ ਯੋਗਦਾਨ ਪਾਇਆ ਸੀ। 18 ਤੋਂ 24 ਸਾਲ ਦੀ ਉਮਰ ਦੇ ਪਾਰਟ ਟਾਈਮ ਵਿਦਿਆਰਥੀ ਹੁਣ 2025 ਤੋਂ $150.99 ਦੇ ਮਾਸਿਕ ਭੁਗਤਾਨ ਦੇ ਲਈ ਯੋਗ ਨੇ। ਅਪਾਹਜ ਯੋਗਦਾਨ ਪਾਉਣ ਵਾਲੇ ਦੇ ਬੱਚੇ ਦੇ ਲਾਭ ਨੂੰ ਵਧਾਇਆ ਜਾਂਦਾ ਹੈ, ਭਾਵ ਇਹ ਹੁਣ ਅਪਾਹਜ ਮਾਤਾ-ਪਿਤਾ ਦੇ 65 ਸਾਲ ਦੀ ਉਮਰ ਤੱਕ ਪਹੁੰਚਣ ਤੇ ਖਤਮ ਨਹੀਂ ਹੁੰਦਾ। ਕੁਝ ਮਾਹਰਾਂ ਦੁਆਰਾ ਕੈਨੇਡੀਅਨਸ ਨੂੰ ਲਾਭਾਂ ਦਾ ਦਾਅਵਾ ਕਰਨ ਦੇ ਵਿੱਚ ਦੇਰੀ ਕਰਨ ਦੇ ਲਈ ਉਤਸ਼ਾਹਿਤ ਕਰਨ ਦੇ ਲਈ ਪੈਨਸ਼ਨ ਦੇਰੀ ਦੀ ਗਰੰਟੀ ਨਾਮਕ ਇੱਕ ਨਵਾਂ ਹੱਲ ਪ੍ਰਸਤਾਵਿਤ ਕੀਤਾ ਗਿਆ। ਇਹ ਗਰੰਟੀ ਇਹ ਯਕੀਨੀ ਬਣਾਵੇਗੀ ਕਿ ਜੇਕਰ ਕੋਈ ਵਿਅਕਤੀ ਆਪਣੀ ਪੈਨਸ਼ਨ ਦਾ ਦਾਅਵਾ ਕਰਨ ਵਿੱਚ ਦੇਰੀ ਕਰਦਾ ਹੈ ਪਰ ਜਲਦੀ ਮਰ ਜਾਂਦਾ ਹੈ ਤਾਂ ਉਸ ਦੀ ਜਾਇਦਾਦ ਫੰਡਾਂ ਉੱਤੇ ਗੁਆਚ ਨਾ ਜਾਵੇ, ਇੱਕ ਕਦਮ ਜਿਸ ਦਾ ਉਦੇਸ਼ ਵਧੇਰੇ ਵਿੱਤੀ ਸੁਰੱਖਿਆ ਪ੍ਰਦਾਨ ਕਰਦਾ ਹੈ। ਕੈਨੇਡਾ ਵਿੱਚ ਪੈਨਸ਼ਨ ਪਲਾਨ ਇਨਵੈਸਟਮੈਂਟ ਬੋਰਡ, ਜੋ ਕਿ CPP fund ਦਾ ਪ੍ਰਬੰਧਨ ਕਰਦਾ ਹੈ, ਉਸਨੇ ਵਿੱਤੀ ਸਾਲ 2026 ਦੀ ਦੂਜੀ ਤਿਮਾਹੀ 30 ਸਤੰਬਰ 2025 ਦੇ ਅੰਤ ਤੱਕ ਕੁੱਲ 777.5 ਬਿਲੀਅਨ ਡਾਲਰ ਦੀ ਕੁੱਲ ਜਾਇਦਾਦ ਦੀ ਰਿਪੋਰਟ ਕੀਤੀ ਹੈ। ਭਾਰਤ ਦੇ ਵਿੱਚ ਮਹੱਤਵਪੂਰਨ ਵਿਸਥਾਰ, 2025 ਦੇ ਵਿੱਚ ਪੋਰਟਫੋਲੀਓ ਦੀ ਕੁੱਲ ਸੰਪਤੀਆਂ 30 ਬਿਲੀਅਨ ਕੈਨੇਡੀਅਨ ਡਾਲਰ ਤੋਂ ਵੱਧ ਗਈਆਂ। ਹਾਲੀਆ ਨਿਵੇਸ਼ਾਂ ਦੇ ਵਿੱਚ 6 ਉਦਯੋਗਿਕ ਲੌਜਿਸਟਿਕ ਪਾਰਕਾਂ ਦੀ ਪ੍ਰਾਪਤੀ ਅਤੇ ਨਵਿਆਉਣਯੋਗ ਊਰਜਾ ਅਤੇ ਬੁਨਿਆਦੀ ਢਾਂਚੇ ਦੇ ਵਿੱਚ ਨਿਵੇਸ਼ ਸ਼ਾਮਲ ਨੇ। ਗਲੋਬਲ ਟੈਕਨੋਲੋਜੀ ਅਤੇ ਪ੍ਰਾਈਵੇਟ ਇਕੁਇਟੀ ਫਰਮਾਂ ਦੇ ਵਿੱਚ ਨਿਵੇਸ਼, ਜਿਹਦੇ ਵਿੱਚ ਗਲੋਬਲ ਵੀਡੀਓ ਗੇਮਿੰਗ ਉਦਯੋਗ ਸੇਵਾ ਪ੍ਰਦਾਤਾ ਕੀਵਰਡ ਸਟੂਡੀਓਜ਼ ਦੇ ਵਿੱਚ ਹਿੱਸੇਦਾਰੀ ਸ਼ਾਮਲ ਹੈ। ਉਹ ਸਰਕਾਰ ਤੋਂ ਦੂਰ ਰਹਿ ਕੇ ਕੰਮ ਕਰਦੇ ਹੋਏ ਨੁਕਸਾਨ ਦੇ ਅਣਉਚਿਤ ਜੋਖਮ ਤੋਂ ਬਿਨਾਂ ਨਿਵੇਸ਼ ਰਿਟਰਨ ਨੂੰ ਵੱਧ ਤੋਂ ਵੱਧ ਕਰਨ ਦੇ ਆਪਣੇ ਆਦੇਸ਼ ਦੀ ਨਿਰੰਤਰ ਪਾਲਣਾ ਕਰਨ।
ਕੈਨੇਡਾ ਪੈਨਸ਼ਨ ਪਲਾਨ ਪ੍ਰੋਗਰਾਮ ਯਾਨੀ ਕਿ CPP 2025 ਭੁਗਤਾਨ ਦੇ ਵਿੱਚ ਵਾਧਾ, ਸੀਪੀਪੀ ਵਾਧਾ ਯੋਜਨਾ ਦੇ ਪੜਾਅ 2 ਦੀ ਨਿਰੰਤਰਤਾ ਅਤੇ ਸੀਪੀਪੀ ਨਿਵੇਸ਼ ਬੋਰਡ ਦੁਆਰਾ ਹਾਲ ਹੀ ਦੇ ਵਿੱਚ ਕੀਤੇ ਗਏ ਮਹੱਤਵਪੂਰਨ ਨਿਵੇਸ਼ ਨੇ। ਵੱਧ ਤੋਂ ਵੱਧ ਮਾਸਿਕ ਭੁਗਤਾਨ ਵਾਧੇ ਦੀ ਗੱਲ ਕਰੀਏ ਤਾਂ 2025 ਦੇ ਵਿੱਚ 65 ਸਾਲ ਦੀ ਉਮਰ ਦੇ ਨਵੇਂ ਪ੍ਰਾਪਤਕਰਤਾਵਾਂ ਦੇ ਲਈ ਵੱਧ ਤੋਂ ਵੱਧ ਸੀਪੀਪੀ ਰਿਟਾਇਰਮੈਂਟ ਭੁਗਤਾਨ ਲਗਭਗ $1433 ਪ੍ਰਤੀ ਮਹੀਨਾ ਹੋ ਗਿਆ। ਇੱਕ ਵਿਅਕਤੀ ਨੂੰ ਅਸਲ ਰਕਮ ਪ੍ਰਾਪਤ ਹੁੰਦੀ ਹੈ ਜੋ ਉਹਨਾਂ ਦੇ ਯੋਗਦਾਨ ਇਤਿਹਾਸ, ਕਮਾਈਆਂ ਅਤੇ ਉਹਨਾਂ ਦੁਆਰਾ ਲਾਭ ਪ੍ਰਾਪਤ ਕਰਨ ਦੀ ਉਮਰ ਤੇ ਨਿਰਭਰ ਕਰਦੀ ਹੈ।
ਸੀਪੀਪੀ ਦਾ ਬਹੁ ਸਾਲਾ ਵਾਧਾ ਜਾਰੀ ਹੈ। ਦੂਜੀ ਕਮਾਈ ਦੀ ਸੀਮਾ ਸੀਪੀਪੀ 2 ਪੂਰੀ ਤਰ੍ਹਾਂ ਪ੍ਰਭਾਵੀ ਹੈ। 2025 ਦੇ ਲਈ ਉਹਨਾਂ ਵਿਅਕਤੀਆਂ ਦੇ ਲਈ ਯੋਗ ਕਮਾਈ ਉੱਤੇ ਇੱਕ ਸੀਮਾ ਲਾਗੂ ਕੀਤੀ ਗਈ ਹੈ ਜਿਨ੍ਹਾਂ ਦੀਆਂ ਤਨਖਾਹਾਂ ਵੱਧ ਤੋਂ ਵੱਧ ਪੈਨਸ਼ਨ ਯੋਗ ਕਮਾਈ ਤੋਂ ਵੱਧ ਨੇ। ਇਹ ਉੱਚ ਆਮਦਨ ਵਾਲੇ ਲੋਕਾਂ ਨੂੰ ਵਧੇਰੇ ਯੋਗਦਾਨ ਪਾਉਣ ਅਤੇ ਅਨੁਪਾਤਕ ਤੌਰ ਉੱਤੇ ਉੱਚ ਭਵਿੱਖੀ ਲਾਭ ਪ੍ਰਾਪਤ ਕਰਨ ਦੀ ਆਗਿਆ ਦਿੰਦਾ ਹੈ, ਜਿਸ ਦਾ ਅੰਤਿਮ ਟੀਚਾ 2024 ਤੱਕ ਆਮਦਨ ਬਦਲੀ ਦਰ ਨੂੰ 25% ਵਧਾ ਕੇ 33.33% ਕਰਨਾ ਹੈ। ਬੱਚਿਆਂ ਦੇ ਲਈ ਲਾਭਾਂ ਦੇ ਵਿੱਚ ਬਦਲਾਵ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵਿਦਿਆਰਥੀਆਂ ਦੇ ਲਈ ਨਵੇਂ ਪ੍ਰਬੰਧ ਪੇਸ਼ ਕੀਤੇ ਗਏ ਨੇ ਜਿਨ੍ਹਾਂ ਦੇ ਮ੍ਰਿਤਕ ਜਾਂ ਅਪਾਹਜ ਮਾਪੇ ਸੀ, ਜਿਨ੍ਹਾਂ ਨੇ ਸੀਪੀਪੀ ਦੇ ਵਿੱਚ ਯੋਗਦਾਨ ਪਾਇਆ ਸੀ। 18 ਤੋਂ 24 ਸਾਲ ਦੀ ਉਮਰ ਦੇ ਪਾਰਟ ਟਾਈਮ ਵਿਦਿਆਰਥੀ ਹੁਣ 2025 ਤੋਂ $150.99 ਦੇ ਮਾਸਿਕ ਭੁਗਤਾਨ ਦੇ ਲਈ ਯੋਗ ਨੇ। ਅਪਾਹਜ ਯੋਗਦਾਨ ਪਾਉਣ ਵਾਲੇ ਦੇ ਬੱਚੇ ਦੇ ਲਾਭ ਨੂੰ ਵਧਾਇਆ ਜਾਂਦਾ ਹੈ, ਭਾਵ ਇਹ ਹੁਣ ਅਪਾਹਜ ਮਾਤਾ-ਪਿਤਾ ਦੇ 65 ਸਾਲ ਦੀ ਉਮਰ ਤੱਕ ਪਹੁੰਚਣ ਤੇ ਖਤਮ ਨਹੀਂ ਹੁੰਦਾ। ਕੁਝ ਮਾਹਰਾਂ ਦੁਆਰਾ ਕੈਨੇਡੀਅਨਸ ਨੂੰ ਲਾਭਾਂ ਦਾ ਦਾਅਵਾ ਕਰਨ ਦੇ ਵਿੱਚ ਦੇਰੀ ਕਰਨ ਦੇ ਲਈ ਉਤਸ਼ਾਹਿਤ ਕਰਨ ਦੇ ਲਈ ਪੈਨਸ਼ਨ ਦੇਰੀ ਦੀ ਗਰੰਟੀ ਨਾਮਕ ਇੱਕ ਨਵਾਂ ਹੱਲ ਪ੍ਰਸਤਾਵਿਤ ਕੀਤਾ ਗਿਆ। ਇਹ ਗਰੰਟੀ ਇਹ ਯਕੀਨੀ ਬਣਾਵੇਗੀ ਕਿ ਜੇਕਰ ਕੋਈ ਵਿਅਕਤੀ ਆਪਣੀ ਪੈਨਸ਼ਨ ਦਾ ਦਾਅਵਾ ਕਰਨ ਵਿੱਚ ਦੇਰੀ ਕਰਦਾ ਹੈ ਪਰ ਜਲਦੀ ਮਰ ਜਾਂਦਾ ਹੈ, ਤਾਂ ਉਸ ਦੀ ਜਾਇਦਾਦ ਫੰਡਾਂ ਉੱਤੇ ਗੁਆਚ ਨਾ ਜਾਵੇ, ਇੱਕ ਕਦਮ ਜਿਸ ਦਾ ਉਦੇਸ਼ ਵਧੇਰੇ ਵਿੱਤੀ ਸੁਰੱਖਿਆ ਪ੍ਰਦਾਨ ਕਰਦਾ ਹੈ। ਕੈਨੇਡਾ ਵਿੱਚ ਪੈਨਸ਼ਨ ਪਲਾਨ ਇਨਵੈਸਟਮੈਂਟ ਬੋਰਡ, ਜੋ ਕਿ ਸੀਪੀਪੀ ਫੰਡ ਦਾ ਪ੍ਰਬੰਧਨ ਕਰਦਾ ਹੈ, ਉਸਨੇ ਵਿੱਤੀ ਸਾਲ 2026 ਦੀ ਦੂਜੀ ਤਿਮਾਹੀ 30 ਸਤੰਬਰ 2025 ਦੇ ਅੰਤ ਤੱਕ ਕੁੱਲ 777.5 ਬਿਲੀਅਨ ਡਾਲਰ ਦੀ ਕੁੱਲ ਜਾਇਦਾਦ ਦੀ ਰਿਪੋਰਟ ਕੀਤੀ ਹੈ। ਭਾਰਤ ਦੇ ਵਿੱਚ ਮਹੱਤਵਪੂਰਨ ਵਿਸਥਾਰ। 2025 ਦੇ ਵਿੱਚ ਪੋਰਟਫੋਲੀਓ ਦੀ ਕੁੱਲ ਸੰਪਤੀਆਂ 30 ਬਿਲੀਅਨ ਕੈਨੇਡੀਅਨ ਡਾਲਰ ਤੋਂ ਵੱਧ ਗਈਆਂ। ਹਾਲੀਆ ਨਿਵੇਸ਼ਾਂ ਦੇ ਵਿੱਚ 6 ਉਦਯੋਗਿਕ ਲੌਜਿਸਟਿਕ ਪਾਰਕਾਂ ਦੀ ਪ੍ਰਾਪਤੀ ਅਤੇ ਨਵਿਆਉਣਯੋਗ ਊਰਜਾ ਅਤੇ ਬੁਨਿਆਦੀ ਢਾਂਚੇ ਦੇ ਵਿੱਚ ਨਿਵੇਸ਼ ਸ਼ਾਮਲ ਨੇ। ਗਲੋਬਲ ਟੈਕਨੋਲੋਜੀ ਅਤੇ ਪ੍ਰਾਈਵੇਟ ਇਕੁਇਟੀ ਫਰਮਾਂ ਦੇ ਵਿੱਚ ਨਿਵੇਸ਼, ਜਿਹਦੇ ਵਿੱਚ ਗਲੋਬਲ ਵੀਡੀਓ ਗੇਮਿੰਗ ਉਦਯੋਗ ਸੇਵਾ ਪ੍ਰਦਾਤਾ ਕੀਵਰਡ ਸਟੂਡੀਓਜ਼ ਦੇ ਵਿੱਚ ਹਿੱਸੇਦਾਰੀ ਸ਼ਾਮਲ ਹੈ। ਉਹ ਸਰਕਾਰ ਤੋਂ ਦੂਰ ਰਹਿ ਕੇ ਕੰਮ ਕਰਦੇ ਹੋਏ ਨੁਕਸਾਨ ਦੇ ਅਣਉਚਿਤ ਜੋਖਮ ਤੋਂ ਬਿਨਾਂ ਨਿਵੇਸ਼ ਰਿਟਰਨ ਨੂੰ ਵੱਧ ਤੋਂ ਵੱਧ ਕਰਨ ਦੇ ਆਪਣੇ ਆਦੇਸ਼ ਦੀ ਨਿਰੰਤਰ ਪਾਲਣਾ ਕਰਨ।
ਕੈਨੇਡਾ ਪੈਨਸ਼ਨ ਪਲਾਨ ਪ੍ਰੋਗਰਾਮ ਯਾਨੀ ਕਿ ਸੀਪੀਪੀ 2025 ਭੁਗਤਾਨ ਦੇ ਵਿੱਚ ਵਾਧਾ ਸੀਪੀਪੀ ਵਾਧਾ ਯੋਜਨਾ ਦੇ ਪੜਾਅ 2 ਦੀ ਨਿਰੰਤਰਤਾ ਅਤੇ ਸੀਪੀਪੀ ਨਿਵੇਸ਼ ਬੋਰਡ ਦੁਆਰਾ ਹਾਲ ਹੀ ਦੇ ਵਿੱਚ ਕੀਤੇ ਗਏ ਮਹੱਤਵਪੂਰਨ ਨਿਵੇਸ਼ ਨੇ। ਵੱਧ ਤੋਂ ਵੱਧ ਮਾਸਿਕ ਭੁਗਤਾਨ ਵਾਧੇ ਦੀ ਗੱਲ ਕਰੀਏ ਤਾਂ 2025 ਦੇ ਵਿੱਚ 65 ਸਾਲ ਦੀ ਉਮਰ ਦੇ ਨਵੇਂ ਪ੍ਰਾਪਤਕਰਤਾਵਾਂ ਦੇ ਲਈ ਵੱਧ ਤੋਂ ਵੱਧ ਸੀਪੀਪੀ ਰਿਟਾਇਰਮੈਂਟ ਭੁਗਤਾਨ ਲਗਭਗ $1433 ਪ੍ਰਤੀ ਮਹੀਨਾ ਹੋ ਗਿਆ ਹੈ। ਇੱਕ ਵਿਅਕਤੀ ਨੂੰ ਅਸਲ ਰਕਮ ਪ੍ਰਾਪਤ ਹੁੰਦੀ ਹੈ ਜੋ ਉਹਨਾਂ ਦੇ ਯੋਗਦਾਨ ਇਤਿਹਾਸ, ਕਮਾਈਆਂ ਅਤੇ ਉਹਨਾਂ ਦੁਆਰਾ ਲਾਭ ਪ੍ਰਾਪਤ ਕਰਨ ਦੀ ਉਮਰ ਤੇ ਨਿਰਭਰ ਕਰਦੀ ਹੈ।
ਸੀਪੀਪੀ ਦਾ ਬਹੁ ਸਾਲਾ ਵਾਧਾ ਜਾਰੀ ਹੈ। ਦੂਜੀ ਕਮਾਈ ਦੀ ਸੀਮਾ ਸੀਪੀਪੀ 2 ਪੂਰੀ ਤਰ੍ਹਾਂ ਪ੍ਰਭਾਵੀ ਹੈ। 2025 ਦੇ ਲਈ ਉਹਨਾਂ ਵਿਅਕਤੀਆਂ ਦੇ ਲਈ ਯੋਗ ਕਮਾਈ ਉੱਤੇ ਇੱਕ ਸੀਮਾ ਲਾਗੂ ਕੀਤੀ ਗਈ ਹੈ ਜਿਨ੍ਹਾਂ ਦੀਆਂ ਤਨਖਾਹਾਂ ਵੱਧ ਤੋਂ ਵੱਧ ਪੈਨਸ਼ਨ ਯੋਗ ਕਮਾਈ ਤੋਂ ਵੱਧ ਨਹੀਂ। ਇਹ ਉੱਚ ਆਮਦਨ ਵਾਲੇ ਲੋਕਾਂ ਨੂੰ ਵਧੇਰੇ ਯੋਗਦਾਨ ਪਾਉਣ ਅਤੇ ਅਨੁਪਾਤਕ ਤੌਰ ਉੱਤੇ ਉੱਚ ਭਵਿੱਖੀ ਲਾਭ ਪ੍ਰਾਪਤ ਕਰਨ ਦੀ ਆਗਿਆ ਦਿੰਦਾ ਹੈ, ਜਿਸ ਦਾ ਅੰਤਿਮ ਟੀਚਾ 2024 ਤੱਕ ਆਮਦਨ ਬਦਲੀ ਦਰ ਨੂੰ 25% ਤੋਂ ਵਧਾ ਕੇ 33.33% ਕਰਨਾ ਹੈ। ਬੱਚਿਆਂ ਦੇ ਲਈ ਲਾਭਾਂ ਦੇ ਵਿੱਚ ਬਦਲਾਵ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵਿਦਿਆਰਥੀਆਂ ਦੇ ਲਈ ਨਵੇਂ ਪ੍ਰਬੰਧ ਪੇਸ਼ ਕੀਤੇ ਗਏ ਨੇ ਜਿਨ੍ਹਾਂ ਦੇ ਮ੍ਰਿਤਕ ਜਾਂ ਅਪਾਹਜ ਮਾਪੇ ਸੀ, ਜਿਨ੍ਹਾਂ ਨੇ ਸੀਪੀਪੀ ਦੇ ਵਿੱਚ ਯੋਗਦਾਨ ਪਾਇਆ ਸੀ। 18 ਤੋਂ 24 ਸਾਲ ਦੀ ਉਮਰ ਦੇ ਪਾਰਟ ਟਾਈਮ ਵਿਦਿਆਰਥੀ ਹੁਣ 2025 ਤੋਂ $150.99 ਦੇ ਮਾਸਿਕ ਭੁਗਤਾਨ ਦੇ ਲਈ ਯੋਗ ਨੇ। ਅਪਾਹਜ ਯੋਗਦਾਨ ਪਾਉਣ ਵਾਲੇ ਦੇ ਬੱਚੇ ਦੇ ਲਾਭ ਨੂੰ ਵਧਾਇਆ ਜਾਂਦਾ ਹੈ, ਭਾਵ ਇਹ ਹੁਣ ਅਪਾਹਜ ਮਾਤਾ-ਪਿਤਾ ਦੇ 65 ਸਾਲ ਦੀ ਉਮਰ ਤੱਕ ਪਹੁੰਚਣ ਤੇ ਖਤਮ ਨਹੀਂ ਹੁੰਦਾ। ਕੁਝ ਮਾਹਰਾਂ ਦੁਆਰਾ ਕੈਨੇਡੀਅਨਸ ਨੂੰ ਲਾਭਾਂ ਦਾ ਦਾਅਵਾ ਕਰਨ ਦੇ ਵਿੱਚ ਦੇਰੀ ਕਰਨ ਦੇ ਲਈ ਉਤਸ਼ਾਹਿਤ ਕਰਨ ਦੇ ਲਈ ਪੈਨਸ਼ਨ ਦੇਰੀ ਦੀ ਗਰੰਟੀ ਨਾਮਕ ਇੱਕ ਨਵਾਂ ਹੱਲ ਪ੍ਰਸਤਾਵਿਤ ਕੀਤਾ ਗਿਆ। ਇਹ ਗਰੰਟੀ ਇਹ ਯਕੀਨੀ ਬਣਾਵੇਗੀ ਕਿ ਜੇਕਰ ਕੋਈ ਵਿਅਕਤੀ ਆਪਣੀ ਪੈਨਸ਼ਨ ਦਾ ਦਾਅਵਾ ਕਰਨ ਵਿੱਚ ਦੇਰੀ ਕਰਦਾ ਹੈ ਪਰ ਜਲਦੀ ਮਰ ਜਾਂਦਾ ਹੈ, ਤਾਂ ਉਸ ਦੀ ਜਾਇਦਾਦ ਫੰਡਾਂ ਉੱਤੇ ਗੁਆਚ ਨਾ ਜਾਵੇ। ਇੱਕ ਕਦਮ ਜਿਸ ਦਾ ਉਦੇਸ਼ ਵਧੇਰੇ ਵਿੱਤੀ ਸੁਰੱਖਿਆ ਪ੍ਰਦਾਨ ਕਰਦਾ ਹੈ। ਕੈਨੇਡਾ ਵਿੱਚ ਪੈਨਸ਼ਨ ਪਲਾਨ ਇਨਵੈਸਟਮੈਂਟ ਬੋਰਡ, ਜੋ ਕਿ ਸੀਪੀਪੀ ਫੰਡ ਦਾ ਪ੍ਰਬੰਧਨ ਕਰਦਾ ਹੈ, ਉਸਨੇ ਵਿੱਤੀ ਸਾਲ 2026 ਦੀ ਦੂਜੀ ਤਿਮਾਹੀ 30 ਸਤੰਬਰ 2025 ਦੇ ਅੰਤ ਤੱਕ ਕੁੱਲ 777.5 ਬਿਲੀਅਨ ਡਾਲਰ ਦੀ ਕੁੱਲ ਜਾਇਦਾਦ ਦੀ ਰਿਪੋਰਟ ਕੀਤੀ ਹੈ। ਭਾਰਤ ਦੇ ਵਿੱਚ ਮਹੱਤਵਪੂਰਨ ਵਿਸਥਾਰ। 2025 ਦੇ ਵਿੱਚ ਪੋਰਟਫੋਲੀਓ ਦੀ ਕੁੱਲ ਸੰਪਤੀਆਂ 30 ਬਿਲੀਅਨ ਕੈਨੇਡੀਅਨ ਡਾਲਰ ਤੋਂ ਵੱਧ ਗਈਆਂ। ਹਾਲੀਆ ਨਿਵੇਸ਼ਾਂ ਦੇ ਵਿੱਚ 6 ਉਦਯੋਗਿਕ ਲੌਜਿਸਟਿਕ ਪਾਰਕਾਂ ਦੀ ਪ੍ਰਾਪਤੀ ਅਤੇ ਨਵਿਆਉਣਯੋਗ ਊਰਜਾ ਅਤੇ ਬੁਨਿਆਦੀ ਢਾਂਚੇ ਦੇ ਵਿੱਚ ਨਿਵੇਸ਼ ਸ਼ਾਮਲ ਨੇ। ਗਲੋਬਲ ਟੈਕਨੋਲੋਜੀ ਅਤੇ ਪ੍ਰਾਈਵੇਟ ਇਕੁਇਟੀ ਫਰਮਾਂ ਦੇ ਵਿੱਚ ਨਿਵੇਸ਼, ਜਿਹਦੇ ਵਿੱਚ ਗਲੋਬਲ ਵੀਡੀਓ ਗੇਮਿੰਗ ਉਦਯੋਗ ਸੇਵਾ ਪ੍ਰਦਾਤਾ ਕੀਵਰਡ ਸਟੂਡੀਓਜ਼ ਦੇ ਵਿੱਚ ਹਿੱਸੇਦਾਰੀ ਸ਼ਾਮਲ ਹੈ। ਉਹ ਸਰਕਾਰ ਤੋਂ ਦੂਰ ਰਹਿ ਕੇ ਕੰਮ ਕਰਦੇ ਹੋਏ ਨੁਕਸਾਨ ਦੇ ਅਣਉਚਿਤ ਜੋਖਮ ਤੋਂ ਬਿਨਾਂ ਨਿਵੇਸ਼ ਰਿਟਰਨ ਨੂੰ ਵੱਧ ਤੋਂ ਵੱਧ ਕਰਨ ਦੇ ਆਪਣੇ ਆਦੇਸ਼ ਦੀ ਨਿਰੰਤਰ ਪਾਲਣਾ ਕਰਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।